Welcome to my YouTube channel. ਅੱਜ ਮੈਂ ਤੁਹਾਨੂੰ ਗੁਰਦੁਆਰਾ ਮਗਰ ਸਾਹਿਬ, ਜਿਹੜਾ ਕਿ ਜੁਲਕਾਂ ਦੇਵੀਗੜ੍ਹ ਦੇ ਨੇੜੇ ਹੈਗਾ, ਤੇ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ। ਆਪਾਂ ਤਕਰੀਬਨ ਮੇਨ ਸੜਕ ਤੇ ਆ ਗਏ ਹਾਂ, ਸਾਹਮਣੇ ਬੋਰਡ ਵੀ ਲੱਗਾ ਹੈ ਗੁਰਦੁਆਰਾ ਸਾਹਿਬ ਜੁਲਕਾਂ ਦਾ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਸੰਗਤ ਜੀ, ਹਜੇ ਆਪਾਂ ਰਸਤੇ ਵਿੱਚ ਆ ਤੇ ਤੁਸੀਂ ਦੇਖ ਸਕਦੇ ਹੋ ਜੀਰੀਆਂ ਜਿਹੜੀਆਂ ਲੱਗ ਰਹੀਆਂ ਨੇ ਤੇ ਇੱਧਰ ਸੱਜੇ ਹੱਥ ਵੀ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਮਗਰ ਸਾਹਿਬ ਪਾਤਸ਼ਾਹੀ ਨੌਵੀਂ ਨਜ਼ਰ ਆ ਰਹੇ ਨੇ। ਤੇ ਸੜਕ ਨੂੰ ਇਹ ਸੰਗਤ ਜੀ ਜਿਹੜੀ ਸੜਕ ਦੇਵੀਗੜ੍ਹ ਤੋਂ ਵਾਇਆ Naniola ਸੜਕ ਤੋਂ ਅੰਦਰ ਆ ਜੀ ਇਹ ਬਸ ਤਕਰੀਬਨ ਅੱਠ ਦਸ ਕਿਲੋਮੀਟਰ ਏਰੀਆ ਹੈਗਾ। ਜਿਹੜੀ ਮੇਰੀ ਲੋਕੇਸ਼ਨ ਹੈ ਜਾਂ ਇਹਦਾ ਐਡਰੈਸ ਹੈਗਾ, ਤੁਹਾਨੂੰ ਮੈਂ ਡਿਸਕ੍ਰਿਪਸ਼ਨ 'ਚ ਪਾ ਦਵਾਂਗਾ। ਤੇ ਆਓ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ ਜੀ। ਇਹ ਸਾਰਾ ਮਗਰ ਸਾਹਿਬ ਪਿੰਡ ਹੀ ਹੈ ਜੀ ਇਹ। ਤੇ ਆਪਾਂ ਹੁਣ ਇੱਥੋਂ ਅੰਦਰ ਗੁਰਦੁਆਰਾ ਸਾਹਿਬ ਜਾਵਾਂਗੇ ਜੀ। ਆਪਾਂ ਸੜਕ ਦੇ ਉੱਤੇ ਜਾ ਰਹੇ ਹਾਂ ਜੀ, ਆਪਾਂ ਅੱਗੇ ਜਾ ਕੇ ਮਿਲਦੇ ਹਾਂ ਜੀ ਤੁਹਾਨੂੰ। ਤੇ ਸਾਹਮਣੇ ਮੋੜ ਆ ਗਿਆ, ਇੱਥੋਂ ਆਪਾਂ ਹੁਣ ਲੈਫਟ ਟਰਨ ਕਰਾਂਗੇ। ਦੇਖਾਂਗੇ ਜੀ, ਧੰਨ ਧੰਨ ਪਾਤਸ਼ਾਹੀ ਨੌਵੀਂ ਜੀ ਦਾ ਇਹ ਸਥਾਨ ਆ ਜੀ। ਤੇ ਆਓ ਆਪਾਂ ਚੱਲਦੇ ਹਾਂ ਤੇ ਨਤਮਸਤਕ ਹੋਵਾਂਗੇ। ਤੇ ਆਪਾਂ ਤਕਰੀਬਨ ਪਹੁੰਚ ਗਏ ਹਾਂ। ਕਾਰ ਸੇਵਾ ਵਾਲੀਆਂ ਮਾਤਾਵਾਂ ਭੈਣਾਂ ਜਿਹੜੀਆਂ ਅੰਦਰੋਂ ਕਾਰ ਸੇਵਾ ਕਰਕੇ ਆ ਰਹੀਆਂ ਹੋਣੀਆਂ ਨੇ। ਇਹ ਸਾਹਮਣੇ ਮੇਨ ਦੁਆਰ ਗੁਰਦੁਆਰਾ ਸਾਹਿਬ ਦਾ ਜੀ, ਆਪਾਂ ਅੰਦਰ ਚੱਲਦੇ ਹਾਂ। ਆਪਾਂ ਐਂਟਰ ਕਰ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਮਗਰ ਸਾਹਿਬ ਪਾਤਸ਼ਾਹੀ ਨੌਵੀਂ। ਤੇ ਇਹ ਤੁਹਾਨੂੰ ਦੱਸਿਆ ਜੀ ਮੈਂ ਦੇਵੀਗੜ੍ਹ ਦੇ ਨੇੜੇ ਤੇੜੇ ਆ। ਤੇ ਇਹ ਲੰਗਰ ਹਾਲ ਬਾਹਰ ਤੁਸੀਂ ਦੇਖ ਸਕ ਰਹੇ ਹੋ। ਤੇ ਸਾਹਮਣੇ ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਆ ਝੂਲ ਰਹੇ ਨੇ ਜੀ। ਤੇ ਕਾਫੀ ਫੁਲਵਾੜੀ ਹੈ ਇੱਧਰ। ਤੇ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਉਹ ਇੱਥੇ ਖੜੀਆਂ ਨੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ ਗੁਰਦੁਆਰਾ ਮਗਰ ਸਾਹਿਬ। ਆਓ ਆਪਾਂ ਅੰਦਰ ਨਤਮਸਤਕ ਹੋਵਾਂਗੇ ਤੇ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇਤਿਹਾਸ ਹੈ ਇੱਥੇ ਦਾ, ਉਹ ਤੁਹਾਨੂੰ ਉਸ ਤੋਂ ਜਾਣੂ ਕਰਾਵਾਂਗੇ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਆ ਗਏ ਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਬੈਠੇ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਸ਼ੁਭ ਨਾਮ ਬਾਬਾ ਜੀ ਆਪਣਾ?
ਅਮਰੀਕ ਸਿੰਘ ਨਾਂ ਜੀ।
ਹਾਂਜੀ ਹਾਂਜੀ, ਚਲੋ ਬਹੁਤ ਵਧੀਆ, ਬਹੁਤ ਵਧੀਆ। ਤੇ ਮੈਂ ਸੋਚਿਆ ਵੀ ਚਲੋ ਇੱਥੇ ਦਾ ਐਕਸਪਲੋਰ ਕਰਾਂ, ਮਗਰ ਸਾਹਿਬ ਦਾ ਦਰਸ਼ਨ ਕਰਾਵਾਂ ਸੰਗਤਾਂ ਨੂੰ। ਤੇ ਸਭ ਤੋਂ ਪਹਿਲਾਂ ਆਪਾਂ ਸੰਗਤ ਜੀ ਇੱਥੇ ਕਾਊਂਟਰ ਬਣੇ ਹੋਏ ਆ, ਦੇਗ ਨੂੰ ਭੋਗ ਲਵਾਓ ਤੇ ਦੇਗ ਇੱਥੋਂ ਲਵੋ। ਇਸ ਤਰ੍ਹਾਂ ਦੇ ਕਾਊਂਟਰ ਬਣੇ ਹੋਏ। ਤੇ ਸਭ ਤੋਂ ਪਹਿਲਾਂ ਆਪਾਂ ਇਤਿਹਾਸ ਮੱਘਰ ਸਾਹਿਬ ਜੀ ਦੇ ਉੱਤੇ ਆਪਾਂ ਨਜ਼ਰ ਕਰਾਂਗੇ ਤੇ ਦਰਸ਼ਨ ਕਰੋ। ਗੁਰਦੁਆਰਾ ਸਾਹਿਬ ਮੱਘਰ ਸਾਹਿਬ ਪਾਤਸ਼ਾਹੀ ਨੌਵੀਂ ਦਾ ਇਤਿਹਾਸ ਆ ਜੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂਗਾ। ਸਾਧ ਸੰਗਤ ਜੀ, ਇਹ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚਰਨ ਛੋਹ ਜਿਹੜਾ ਪ੍ਰਾਪਤ ਸਥਾਨ ਆ। ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦ ਧਰਮ ਨੂੰ ਦੀ ਲਾਜ ਬਚਾਉਣ ਲਈ ਦਿੱਲੀ ਰਵਾਨਾ ਹੋਏ, ਉਸ ਸਮੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਨੂੰ ਜਾਂਦੇ ਹੋਏ ਇਸ ਸਥਾਨ ਤੇ ਠਹਿਰੇ। ਉਸ ਸਮੇਂ ਇੱਥੇ ਜਿਹੜਾ ਜੰਗਲ ਹੁੰਦਾ ਸੀਗਾ, ਇੱਕ ਮਾਈ ਦਾ ਬੱਚਾ ਬਹੁਤ ਬਿਮਾਰ ਸੀ। ਉਸ ਦੀ ਨਜ਼ਰ ਗੁਰੂ ਸਾਹਿਬ ਤੇ ਪਈ। ਮਾਈ ਨੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਪੜੀ ਵੱਲ ਇਸ਼ਾਰਾ ਕੀਤਾ ਕਿ ਇਸ ਛੱਪੜੀ ਵਿੱਚ ਬੱਚੇ ਨੂੰ ਇਸ਼ਨਾਨ ਕਰਵਾ ਦਿਓ। ਮਾਈ ਨੇ ਬੱਚੇ ਨੂੰ ਛੱਪੜੀ ਵਿੱਚ ਇਸ਼ਨਾਨ ਕਰਾਇਆ, ਬੱਚਾ ਠੀਕ ਹੋ ਗਿਆ। ਸਤਿਗੁਰੂ ਨੇ ਇੱਥੇ ਵਰ ਦਿੱਤਾ ਕਿ ਜੋ ਇੱਥੇ ਪੰਜ ਐਤਵਾਰ ਇਸ਼ਨਾਨ ਕਰੇਗਾ, ਉਸਦੇ ਸਾਰੇ ਦੁੱਖ ਰੋਗ ਕੱਟੇ ਜਾਂਦੇ ਹਨ ਤੇ ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਅੱਜ ਤੋਂ ਅੱਜ ਉਸ ਸਥਾਨ ਤੇ ਸਰੋਵਰ ਸਾਹਿਬ ਮੌਜੂਦ ਹੈ। ਉਸ ਸਮੇਂ ਤੋਂ ਅੱਜ ਤੱਕ ਇੱਥੇ ਹਰ ਐਤਵਾਰ ਤੇ ਮੱਸਿਆ ਨੂੰ ਸੰਗਤਾਂ ਦੂਰੋਂ ਦੂਰੋਂ ਆ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਹਨ ਜੀ। ਤੇ ਇੱਥੇ ਜਿਹੜੀ ਕਾਰ ਸੇਵਾ ਚੱਲਦੀ, ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ, ਜਿਹੜੇ ਹੀਰਾ ਬਾਗ ਪਟਿਆਲੇ ਵਾਲੇ, ਉਹਨਾਂ ਦੀ ਇੱਥੇ ਜਿਹੜੀਆਂ ਕਾਰ ਸੇਵਾਵਾਂ ਚੱਲ ਰਹੀਆਂ ਹਨ। ਤੇ ਤੁਸੀਂ ਵੀ ਵੱਧ ਤੋਂ ਵੱਧ ਸੰਗਤ ਜੀ ਇੱਥੇ ਕਾਰ ਸੇਵਾਵਾਂ 'ਚ ਹਿੱਸਾ ਪਾਓ। ਤੇ ਆਪਾਂ ਅੰਦਰ ਵੱਲ ਵਧਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਸ ਦੇ ਕੰਮ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ। ਤੇ ਆਓ ਆਪਾਂ ਅੰਦਰ ਚੱਲਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੰਦਰ ਚੱਲਾਂਗੇ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਜਿਹੜੇ ਇੱਥੇ ਜੋਤ ਸਾਹਿਬ ਦੇ ਜਿਹੜੇ ਦਰਸ਼ਨ ਕਰਾਂਗੇ ਜੀ। ਸੰਗਤ ਜੀ, ਦਰਸ਼ਨ ਕਰੋ ਜੋਤ ਸਾਹਿਬ ਦੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਚਰਨ ਛੋਹ ਪ੍ਰਾਪਤ ਸਥਾਨ, ਇਤਿਹਾਸਿਕ ਜਿਹੜਾ ਸਥਾਨ ਆ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਬਹੁਤ ਸੋਹਣਾ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਤੇ ਸੰਗਤ ਵੀ ਜੁੜੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਤੇ ਆਓ ਆਪਾਂ ਨਤਮਸਤਕ ਹੋਵਾਂਗੇ ਤੇ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਸੋਹਣੇ ਅੰਦਰ ਸ਼ੀਸ਼ਿਆਂ ਦੇ ਵਿੱਚ ਬਿਰਾਜਮਾਨ ਨੇ। ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਤੁਸੀਂ ਮੇਰੇ ਨਾਲ ਜੁੜ ਬੈਠੇ ਹੋ ਤੇ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਾਂ ਨਮਸਕਾਰ ਕਰਾਂਗੇ। ਵਾਹਿਗੁਰੂ ਵਾਹਿਗੁਰੂ। ਤੇ ਇਹ ਹੈ ਕੈਬਨ ਦੇ ਅੰਦਰ ਸ਼ੀਸ਼ਿਆਂ ਵਾਲੇ ਬਹੁਤ ਸੋਹਣੇ ਜਿਹੜੇ ਰੁਮਾਲਾ ਸਾਹਿਬ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਤੇ ਮੈਂ ਬਿਲਕੁਲ ਪਿਛਲੇ ਪਾਸੇ ਰੁਕਿਆ ਹੋਇਆ ਹਾਂ। ਇਹ ਜਿਹੜੀ ਜਗ੍ਹਾ ਹੈਗੀ ਆ, ਈਸਰਹੇੜੀ ਪਿੰਡ ਦੀ ਜਗ੍ਹਾ ਹੈਗੀ, ਪਰ ਇਹ ਗੁਰਦੁਆਰਾ ਮੱਘਰ ਸਾਹਿਬ ਦੇ ਵਿੱਚ ਹੀ, ਮੱਘਰ ਸਾਹਿਬ ਹੀ ਨਾਂ ਵੱਜਦਾ ਜੀ। ਤੇ ਆਓ ਆਪਾਂ ਇੱਥੋਂ ਦੇਗ ਲਵਾਂਗੇ ਤੇ ਬਾਹਰ ਜਾਵਾਂਗੇ। ਚਲੋ, ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੀਆਂ ਦਿਨ ਕੰਮ ਕਾਰਾਂ ਜਾਂ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ। ਆਓ ਆਪਾਂ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਮੱਘਰ ਸਾਹਿਬ, ਡਿਸਟ੍ਰਿਕਟ ਪਟਿਆਲਾ ਦਾ ਗੁਰਦੁਆਰਾ ਸਾਹਿਬ ਹੈ, ਪਾਤਸ਼ਾਹੀ ਨੌਵੀਂ ਦਾ ਗੁਰਦੁਆਰਾ ਸਾਹਿਬ। ਆਪਾਂ ਹੁਣ ਇੱਥੋਂ ਦੇਗ ਲਵਾਂਗੇ ਤੇ ਆਪਾਂ ਬਾਹਰ ਚੱਲਾਂਗੇ ਜੀ। ਫਾਈਨਲੀ ਆਪਾਂ ਦੇਗ ਲੈ ਕੇ ਬਾਹਰ ਆ ਗਏ ਆ ਤੇ ਅੱਜ ਦਾ ਜਿਹੜਾ ਫਰਮਾਨ ਆ, ਤੁਸੀਂ ਇਸ ਨੂੰ ਪੌਜ਼ ਵੀ ਕਰ ਸਕਦੇ ਹੋ ਤੇ ਪੌਜ਼ ਕਰਕੇ ਪੜ੍ਹ ਸਕਦੇ ਹੋ ਤੇ ਨਾਲੇ ਬੜੇ ਸ਼ਰਧਾ ਪਿਆਰ ਨਾਲ ਜਿਹੜੀ ਹੈ ਵੀਡੀਓ ਗੁਰਦੁਆਰਾ ਸਾਹਿਬ ਮੱਘਰ ਸਾਹਿਬ ਦੀ ਦੇਖ ਸਕਦੇ ਹੋ। ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ ਏਕੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੇ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੁਝੇ ਤਾਂ ਕੀ ਨਿਰਮਲ ਰੀਤ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿਹੜਾ ਸਰੋਵਰ ਸਾਹਿਬ ਆ, ਉੱਥੇ ਬੀਬੀਆਂ ਦੇ ਸਾਹਮਣੇ ਤੁਸੀਂ ਪੌਣਾ ਦੇਖ ਰਹੇ ਹੋ, ਉਹ ਵੱਖਰਾ ਬਣਿਆ ਹੋਇਆ। ਤੇ ਤੁਸੀਂ ਵੀ ਸੰਗਤ ਜੀ ਆਓ ਇੱਥੇ ਤੇ ਗੁਰੂ ਘਰ ਆ ਕੇ ਆਪਣੀਆਂ ਮਨੋਕਾਮਨਾਵਾਂ, ਜੇ ਕੋਈ ਬਿਮਾਰ ਠਮਾਰ ਆ ਉਹ ਵੀ ਇੱਥੇ ਆਵੇ ਤੇ ਉਹਨਾਂ ਦੇ ਦੁੱਖ ਦਰਦ ਜਿਹੜੇ ਦੂਰ ਹੋਣਗੇ। ਜਿਵੇਂ ਤੁਹਾਨੂੰ ਮੈਂ ਇਤਿਹਾਸ ਸੁਣਾਇਆ ਸੀਗਾ ਕਿ ਇੱਥੇ ਬੱਚਾ ਬਿਮਾਰ ਸੀ, ਇੱਕ ਬੀਬੀ ਦੀ ਨਜ਼ਰ ਗੁਰੂ ਸਾਹਿਬ ਤੇ ਪੈ ਗਈ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ। ਉਹਨਾਂ ਫਿਰ ਇਸ਼ਾਰਾ ਕੀਤਾ ਛਪੜੀ ਵੱਲ, ਜਿਸ ਨੂੰ ਅੱਜ ਕੱਲ੍ਹ ਜਿਹੜਾ ਸਰੋਵਰ ਸਾਹਿਬ ਹੈ। ਇੱਥੇ ਜੋ ਵੀ ਇਸ਼ਨਾਨ ਕਰੇਗਾ, ਐਤਵਾਰ ਤੇ ਮੱਸਿਆ ਇੱਥੇ ਭਰਦੀ ਹੈ ਜੀ, ਉਹਦੇ ਜਿਹੜੇ ਦੁੱਖ ਦਲਿੱਦਰ ਦੂਰ ਹੋਣਗੇ। ਤੇ ਆਓ ਆਪਾਂ ਹੁਣ ਲੰਗਰ ਛਕਾਂਗੇ ਤੇ ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਆ, ਆਓ ਆਪਾਂ ਅੱਗੇ ਲੰਗਰ ਵੱਲ ਚੱਲਦੇ ਆ ਜੀ। ਬੰਦੋਬਸਤ ਕੀਤਾ ਹੋਇਆ ਵਾ ਤੇ ਆ ਜਿਹੜਾ ਉੱਪਰ ਸ਼ੈੱਡ ਵੀ ਪਾਇਆ। ਬਾਬਾ ਜੀ ਦੁਬਾਰਾ ਮੈਨੂੰ ਫੇਰ ਦਰਸ਼ਨ ਹੋ ਗਏ। ਬਾਬਾ ਜੀ ਬੜੇ ਅੱਛੀ ਤਰ੍ਹਾਂ ਜਿਹੜੀ ਡਿਊਟੀ ਕਰ ਰਹੇ ਨੇ। ਤੇ ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਫਤਿਹ ਜੀ।
ਤੇ ਆਪਾਂ ਗੁਰੂ ਦੇ ਲੰਗਰਾਂ ਵੱਲ ਆ ਗਏ ਆ ਤੇ ਲੰਗਰ ਛਕਾਂਗੇ। ਕਾਫੀ ਵੱਡਾ ਜਿਹੜਾ ਦੀਵਾਨ ਹਾਲ ਆ ਕੰਮ ਸਾਹਮਣੇ, ਕਿਉਂਕਿ ਜਿਹੜੀ ਸਟੇਜ ਬਣੀ ਹੋਈ ਆ। ਤੇ ਇਹ ਜਿਹੜੇ ਇੱਥੇ ਦਾ ਪ੍ਰਬੰਧ ਹੈਗਾ, ਪਿੰਡ ਦੇ ਜਿਹੜੀ ਲੋਕਲ ਕਮੇਟੀ ਆ ਉਹਦੇ ਅੰਡਰ ਪ੍ਰਬੰਧ ਹੈਗਾ ਜੀ। ਤੇ ਆਓ ਆਪਾਂ ਸਾਹਮਣੇ ਲੰਗਰ ਹਾਲ ਆ ਗਿਆ, ਗੁਰੂ ਦੇ ਲੰਗਰ ਛਕਾਂਗੇ। ਤੇ ਇੱਧਰ ਬੀਬੀਆਂ ਜਿਹੜੀਆਂ ਮਾਤਾਵਾਂ, ਉਹ ਜਿਹੜੀਆਂ ਸੇਵਾ ਕਰ ਰਹੀਆਂ, ਸਬਜ਼ੀ ਦੀ ਕਟਿੰਗ, ਚੌਲਾਂ ਦੀ ਕਟਿੰਗ।
ਤੇ ਤੁਸੀਂ ਦੇਖ ਸਕਦੇ ਹੋ ਕਾਫੀ ਸੇਵਾ ਹੋ ਰਹੀ ਆ, ਲੱਸੀ ਬਣ ਰਹੀ ਆ, ਕਿਤੇ ਕੁਛ ਛਬੀਲ ਬਣ ਰਹੀ ਆ। ਹੈ ਜੀ ਬੀਜੀ ਜਿਹੜੇ ਆ ਦੇਖੋ ਉੱਪਰੋਂ ਮਿਰਚਾਂ ਪਾਈ ਜਾਂਦੇ ਆ, ਥੱਲੇ ਗ੍ਰਾਈਂਡ ਹੋ ਕੇ ਨਿਕਲੀਆਂ ਜਾਂਦੀਆਂ ਨੇ। ਸਾਹਮਣੇ ਆਪਾਂ ਬਰਤਨ ਲੈ ਕੇ ਆ ਰਹੇ ਬਾਈ ਜੀ, ਤੇ ਆਪਾਂ ਬਰਤਨ ਲੈ ਕੇ ਜਿਹੜਾ ਲੰਗਰ ਛਕਿਆ। ਤੁਸੀਂ ਵੀ ਇਸੇ ਪਿੰਡ ਤੋਂ?
ਨਹੀਂ।
ਅੱਛਾ ਅੱਛਾ ਅੱਛਾ। ਤੇ ਸਾਹਮਣੇ ਜਿਹੜਾ ਧੋਣ ਦਾ ਕੰਮ ਆ, ਤੇ ਇੱਥੋਂ ਹੀ ਬਰਤਨ ਲੈਣੇ ਪੈਂਦੇ ਆ। ਤੇ ਇੱਧਰ ਜਿਹੜੇ ਸੇਵਾਦਾਰ ਸਾਹਿਬ ਆ ਉਹਨਾਂ ਦੀਆਂ ਰਿਹਾਇਸ਼ਾਂ ਨੇ, ਤੇ ਸਾਹਮਣੇ ਲੰਗਰ ਹਾਲ 'ਚ ਆਪਾਂ ਜਿਹੜਾ ਲੰਗਰ ਛਕਾਂਗੇ। ਤੇ ਆਪਾਂ ਚੱਲਦੇ ਆ ਅੰਦਰ। ਸੰਗਤਾਂ ਤੁਸੀਂ ਦੇਖ ਸਕਦੇ ਹੋ ਲੰਗਰ ਜਿਹੜਾ ਚੱਲ ਰਿਹਾ ਗੁਰੂ ਦਾ, ਤੇ ਆਪਾਂ ਵੀ ਸਾਹਮਣੇ ਥਾਲੀ ਰੱਖੀ ਆ, ਲੰਗਰ ਛਕਾਂਗੇ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਅਰਜਨ ਦੇਵ ਜੀ ਸਾਹਿਬ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਸਾਰੇ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਬਾਬਾ ਜੀਆਂ ਦੀਆਂ ਜਿਹੜੀਆਂ ਫੋਟੋਆਂ ਲੱਗੀਆਂ ਨੇ। ਇਹ ਲੰਗਰ ਇੱਧਰ ਇੱਥੋਂ ਵਰਤਾਇਆ ਜਾਂਦਾ ਹੈਗਾ, ਤੇ ਆਪਾਂ ਹੁਣ ਲੰਗਰ ਛਕਾਂਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਪੇਟੀਆਂ ਨੇ ਲੋਹੇ ਦੀਆਂ, ਤੇ ਸਾਹਮਣੇ ਵੱਡਾ ਸਾਰਾ ਪੱਖਾ, ਅਨਾਜ ਇੱਧਰ ਕਾਫੀ ਪਿਆ, ਆਲੂ ਪਏ ਆ, ਪਿਆਜ਼ ਪਏ ਆ, ਤੇ ਕਾਫੀ ਸਟੋਰੇਜ ਕੀਤਾ ਹੁੰਦਾ ਤਾਂ ਜੋ ਵੱਧ ਸੰਗਤ ਆ ਜਾਵੇ ਤਾਂ ਇਹ ਆਰਾਮ ਨਾਲ ਜਿਹੜਾ ਹੈ ਵਰਤਾ ਸਕਣ। ਸੰਗਤ ਜੀ ਤੁਸੀਂ ਦੇਖ ਸਕਦੇ ਹੋ ਸਫਾਈ ਦਾ ਇੱਥੇ ਖਾਸ ਪ੍ਰਬੰਧ ਆ। ਤੇ ਲੰਗਰ ਕਿਚਨ ਦਾ ਏਰੀਆ ਹੈਗਾ, ਤੇ ਤੁਸੀਂ ਦੇਖ ਸਕਦੇ ਹੋ। ਬਾਬਾ ਜੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੈ ਸਿੰਘ ਸਾਹਿਬ?
ਹਾਂ, ਵਧੀਆ ਜੀ।
ਚਲੋ ਪਟਿਆਲੇ ਤੋਂ ਆਏ ਸੀ, ਮੈਂ ਚਲੋ ਅੱਜ ਗੁਰਦੁਆਰਾ ਸਾਹਿਬ ਨੂੰ ਐਕਸਪਲੋਰ ਕਰਾਵਾਂ।
ਤਾਂ ਚੰਗਾ ਕੀਤਾ, ਵਧੀਆ, ਧੰਨਵਾਦ ਜੀ।
ਠੀਕ ਹੈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਆਪਾਂ ਫਾਈਨਲੀ ਜਿਹੜਾ ਲੰਗਰ ਜਿਹੜਾ ਛਕ ਲਿਆ ਹੈਗਾ, ਤੇ ਹੁਣ ਆਪਾਂ ਬਾਹਰ ਨੂੰ ਜਾ ਰਹੇ ਹੈਗੇ ਆ। ਤੇ ਸੰਗਤ ਜੀ ਆਪਾਂ ਇੱਥੇ ਗੁਰਦੁਆਰਾ ਸ੍ਰੀ ਮੱਘਰ ਸਾਹਿਬ ਪਾਤਸ਼ਾਹੀ ਨੌਵੀਂ ਜੀ ਦੇ ਸਥਾਨ ਤੇ ਖੜੇ ਆ, ਤੇ ਇੱਥੇ ਇੱਕ ਸ਼ਹੀਦੀ ਸਥਾਨ ਆ, ਤੇ ਅਕਾਲ ਬੁੰਗਾ ਨਿਹੰਗ ਫੌਜਾਂ ਅੰਮ੍ਰਿਤ ਛਕੋ ਸਿੰਘ ਸਜੋ। ਤੇ ਇੱਥੇ ਬਾਬਾ ਜੀ ਦਾ ਇੱਧਰ ਗੁਰਦੁਆਰਾ ਸਾਹਿਬ ਆ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਤੇ ਇੱਥੇ ਜਿਹੜੇ ਸੇਵਾਦਾਰ ਬਾਬਾ ਜੀ ਨੇ, ਆਪਾਂ ਉਹਨਾਂ ਨੂੰ ਮਿਲਾਂਗੇ, ਨਾਲੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਬਾ ਜੀ ਸ਼ੁਭ ਨਾਮ ਆਪਣਾ ਕੀ ਆ?
ਸੂਬਾ ਸਿੰਘ ਜੀ।
ਅੱਛਾ, ਤੇ ਬਸ ਇਤਿਹਾਸ ਤਾਂ ਮੈਂ ਸੁਣਾ ਆਇਆ ਗੁਰਦੁਆਰਾ ਸਾਹਿਬ ਦਾ, ਤੇ ਦਰਸ਼ਨ ਵੀ ਕਰ ਲਏ ਤੁਹਾਡੇ ਨਾਲ, ਅੱਛਾ ਲੱਗਾ ਜੋ ਕਿ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਤੇ ਸੰਗਤਾਂ ਨੂੰ ਦੱਸੋ, ਸੰਗਤਾਂ ਤੁਹਾਨੂੰ ਦੇਖ ਰਹੀਆਂ, ਇਸ ਗੁਰਦੁਆਰਾ ਸਾਹਿਬ ਦੇ ਤੇ ਇਸ ਸ਼ਹੀਦੀ ਸਥਾਨ ਬਾਰੇ ਸੰਗਤਾਂ ਨੂੰ ਜਰਾ ਦੋ ਮਿੰਟ ਲਈ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ
ਇਹ ਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਗੁਰਦੁਆਰਾ ਮਗਰ ਸਾਹਿਬ ਜੀ ਵਿਖੇ ਹੈ ਜੀ। ਇਹ ਸ਼ਹੀਦਾਂ ਦੀ ਜਗ੍ਹਾ ਹੈ ਜੀ।
ਜੀ ਜੀ
ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹਨਾਂ ਦੀ ਲਾਸਾਨੀ ਕੁਰਬਾਨੀ ਮਹਾਰਾਜ ਜੀ, ਇਹਨਾਂ ਦੀ ਕੋਈ ਵੀ ਰੀਸ ਨਹੀਂ ਕਰ ਸਕਿਆ ਜੀ।
ਜੀ ਜੀ
ਨਾ ਇਹੋ ਜਿਹਾ ਸ਼ਹੀਦ ਕੋਈ ਦੁਨੀਆ ਤੇ ਪੈਦਾ ਹੋਣਾ ਜੀ, ਨਾ ਹੋਇਆ।
ਜੀ ਜੀ ਜੀ।
ਮਹਾਰਾਜ, ਇੱਥੇ ਚਾਰ ਐਤਵਾਰ ਤੇ ਸਮੱਸਿਆ ਸ਼ਹੀਦੀ ਰਗੜੇ ਲਾਏ ਜਾਂਦੇ ਨੇ ਜੀ। ਬਹੁਤ ਸੰਗਤਾਂ ਪ੍ਰੇਮ ਨਾਲ ਛਕਦੀਆਂ ਜੀ।
ਅੱਛਾ ਜੀ। ਅੱਛਾ ਜੀ।
ਬੜੀ ਕਿਰਪਾ ਮਾਲਕ ਦੀ ਜੀ, ਜੋ ਵੀ ਮੂੰਹ ਮੰਗੋ ਬਾਬਾ ਦੀਪ ਸਿੰਘ ਸਥਾਨ ਤੋਂ ਪ੍ਰਾਪਤ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਸੀਂ ਤੁਸੀਂ
ਗੱਜ ਕੇ ਜੈਕਾਰਾ ਜਾਵੇ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਦੁਬਾਰਾ ਤੋਂ ਫੇਰ ਤੁਹਾਨੂੰ ਮੈਂ ਨਗਾਰਚੀ ਨਗਾਰਾ ਸਾਹਿਬ ਦੇ ਦਰਸ਼ਨ ਕਰਾ ਰਿਹਾ। ਇਹ ਨਗਾਰਚੀ ਹੀ ਵਜਾ ਸਕਦੇ ਨੇ ਤੇ ਇੱਧਰ।
ਇਹ ਸ਼ਹੀਦਾਂ ਦੇ ਨਾਂ ਤੇ ਜੋਤ ਜਗਦੀ ਹੈ, ਜੋਤ ਅੱਗੇ ਦਰਸ਼ਨ ਕਰਾ ਦਿਓ।
ਅੱਛਾ ਜੀ, ਠੀਕ ਹੈ ਜੀ। ਇਹ ਹੈ ਜੋਤ, ਇਸ ਜਿਹੜਾ ਅਸਥਾਨ ਆ ਉੱਥੇ ਜਗ ਰਹੀ ਹੈ, ਦਰਸ਼ਨ ਕਰੋ।
ਥੋੜਾ ਅੱਗੇ ਕਰੋ ਨਾ, ਜਗਦੀ।
ਨਹੀਂ ਉਹ ਜਗ ਠੀਕ।
ਠੀਕ ਹੈ।
ਤੇ ਇਹ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਰੂਪ ਤੇ ਉਹਨਾਂ ਦੇ ਜਿਹੜੇ ਸ਼ਸਤਰ, ਤੇ ਦਰਸ਼ਨ ਕਰੋ। ਤੁਸੀਂ ਵੱਡੇ ਭਾਗਾਂ ਵਾਲੇ ਹੋ ਜੋ ਗੁਰਬਾਣੀ ਦੀਆਂ ਵਿੱਚ ਪੋਥੀਆਂ ਵੀ ਆ, ਪੋਥੀਆਂ ਸਾਹਿਬ ਵੀ ਪਏ ਨੇ, ਤੁਸੀਂ ਇਹਨਾਂ ਦੇ ਦਰਸ਼ਨ ਕਰੋ।
ਗੁਰਬਾਣੀ ਦੀਆਂ ਪੋਥੀਆਂ ਪਈਆਂ।
ਤੁਸੀਂ ਵੱਡੇ ਭਾਗਾਂ ਵਾਲੇ ਹੋ ਜੋ ਮੇਰੀ ਇਸ ਵੀਡੀਓ ਰਾਹੀਂ ਇਸ ਅਸਥਾਨ ਦੇ ਗੁਰਦੁਆਰਾ ਮੱਘਰ ਸਾਹਿਬ ਦੇ ਵਿੱਚ ਹੀ ਇਹ ਅਸਥਾਨ ਜਿਹੜਾ ਬਣਿਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵੀਡੀਓ ਕਿੱਦਾਂ ਦੀ ਲੱਗੀ ਤੇ ਪਲੀਜ਼ ਕਮੈਂਟ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਇਹਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਤੇ ਪਲੀਜ਼ ਵਾਹਿਗੁਰੂ ਲਿਖ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਮੇਰੇ ਇਸ ਚੈਨਲ ਦੀ ਜਿਹੜੀ ਮੋਟੀਵੇਸ਼ਨ ਹੋ ਸਕੇ। ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।